ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਹੈ ਜਿਹੜੀ ਵਾਇਰਲ ਹੋ ਰਹੀ ਹੈ, ਇੱਕ ਵੀਡੀਓ ਵੀ ਜਿਹੜੀ ਵਾਇਰਲ ਹੋਈ ਹੈ। ਕਿਸੇ ਨੇ ਅੱਖਾਂ ਮੀਚ ਕੇ ਭਰੋਸਾ ਕੀਤਾ, ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਜੁੜਨ ਜਾ ਰਿਹਾ ਸੀ, ਤੁਹਾਡਾ ਰਿਸ਼ਤਾ ਹੋ ਗਿਆ, ਅੰਗੇਜਮੈਂਟ ਹੋ ਗਈ, ਪਰ ਉਹਨੂੰ ਨਹੀਂ ਪਤਾ ਸੀ ਕਿ ਗਾਹਾਂ ਨਾਮਰਦ ਹੈ, ਗੰਦੀ ਸੋਚ ਵਾਲਾ ਇਨਸਾਨ ਹੈ, ਜਿਸਮ ਦੀ ਭੁੱਖ ਰੱਖਣ ਵਾਲਾ ਇਨਸਾਨ ਹੈ। ਪਤਾ ਤੁਹਾਨੂੰ ਲੱਗ ਗਿਆ ਹੋਊ, ਤਾਂ ਫਿਰ ਉਹ ਨਾਮਰਦ ਲਈ ਇਹ ਚੰਦ ਜਿਹੜੀਆਂ ਲਾਈਨਾਂ ਨੇ। ਸੁਣੀ ਦੋ ਹੱਥਾਂ ਨਾਲ ਵੱਜਦੀ ਤਾੜੀ, ਇੱਕ ਹੱਥ ਨਾਲ ਵਜਾਈ। ਸੁਣੀ ਦੋ ਹੱਥਾਂ ਨਾਲ ਵੱਜਦੀ ਤਾੜੀ, ਇੱਕ ਹੱਥ ਨਾਲ ਵਜਾਈ। ਹਰਾਮ ਦਿਆ ਆਹ ਕੀ ਕਰਤੂਤ ਕੀਤੀ, ਕਿਵੇਂ ਕਰੇਂਗਾ ਪਾਪ ਦੀ ਭਰਪਾਈ। ਹਰਾਮ ਦਿਆ ਆਹ ਕੀ ਕਰਤੂਤ ਕੀਤੀ, ਕਿਵੇਂ ਕਰੇਂਗਾ ਪਾਪ ਦੀ ਭਰਪਾਈ। ਮਰਦਾਂ ਵਾਲੀ ਤੂੰ ਗੱਲ ਨਾ ਕੀਤੀ, ਨਾਮਰਦਾਨਗੀ ਦਿਖਾ ਦਿੱਤੀ। ਮਰਦਾਂ ਵਾਲੀ ਤੂੰ ਗੱਲ ਨਾ ਕੀਤੀ, ਨਾਮਰਦਾਨਗੀ ਦਿਖਾ ਦਿੱਤੀ। ਫੁੱਲ ਵਰਗੀ ਕੁੜੀ ਸੋਹਣੀ ਸੀ, ਫਿੱਕੀ ਮਿੰਟਾਂ ਵਿੱਚ ਪਾ ਦਿੱਤੀ। ਫੁੱਲ ਵਰਗੀ ਕੁੜੀ ਸੋਹਣੀ ਸੀ, ਫਿੱਕੀ ਮਿੰਟਾਂ ਵਿੱਚ ਪਾ ਦਿੱਤੀ। ਕੀਤੇ ਭਰੋਸੇ ਦਾ ਆਹ ਫਲ ਦਿੱਤਾ, ਪਹਿਲਾਂ ਅੰਗੇਜਮੈਂਟ ਕਰਾਈ। ਕੀਤੇ ਭਰੋਸੇ ਦਾ ਆਹ ਫਲ ਦਿੱਤਾ, ਪਹਿਲਾਂ ਅੰਗੇਜਮੈਂਟ ਕਰਾਈ। ਪੰਜ ਸੱਤ ਲੰਡਰ ਨਾਲ ਲਿਆਇਆ, ਕੁੜੀ ਹੋਟਲ ਵਿੱਚ ਬੁਲਾਈ। ਪੰਜ ਸੱਤ ਮਸਟੰਡੇ ਨਾਲ ਲਿਆਇਆ, ਕੁੜੀ ਹੋਟਲ ਵਿੱਚ ਬੁਲਾਈ। ਲੁੱਟ ਪੱਤ ਤੈਂ ਸਬਰ ਨਾ ਕੀਤਾ, ਵੀਡੀਓ ਸੋਸ਼ਲ ਮੀਡੀਆ ਤੇ ਪਾਈ। ਲੁੱਟ ਪੱਤ ਤੈਂ ਸਬਰ ਨਾ ਕੀਤਾ, ਵੀਡੀਓ ਸੋਸ਼ਲ ਮੀਡੀਆ ਤੇ ਪਾਈ। ਜੇ ਤੇਰੀ ਭੈਣ ਨਾਲ ਕੋਈ ਐਵੇਂ ਕਰੇ, ਕਲਿੱਪ ਨੈੱਟ ਤੇ ਜਾਵੇ ਦਿਖਾਈ। ਜੇ ਕੋਈ ਤੇਰੀ ਭੈਣ ਨਾਲ ਐਵੇਂ ਕਰੇ, ਕਲਿੱਪ ਨੈੱਟ ਤੇ ਜਾਵੇ ਦਿਖਾਈ। ਲੈ ਸਬੂਤ ਕੁੜੀ ਥਾਣੇ ਪਹੁੰਚੀ, ਕਿਸੇ ਨਾ ਕੀਤੀ ਸੁਣਵਾਈ। ਲੈ ਸਬੂਤ ਕੁੜੀ ਥਾਣੇ ਪਹੁੰਚੀ, ਕਿਸੇ ਨਾ ਕੀਤੀ ਸੁਣਵਾਈ। ਮਹਿਰੋਂ ਨੂੰ ਕੁੜੀ ਲੱਭ ਰਹੀ, ਇਨਸਾਫ ਲਈ ਫਰਿਆਦ ਲਾਈ। ਮਹਿਰੋਂ ਨੂੰ ਕੁੜੀ ਲੱਭ ਰਹੀ, ਇਨਸਾਫ ਲਈ ਫਰਿਆਦ ਲਾਈ। ਚਿੱਟੀ ਦਾੜ੍ਹੀ ਉਮਰ ਵਡੇਰੀ, ਸਿਆਣੇ ਤਾਂ ਹੀ ਟੋਕਦੇ। ਚਿੱਟੀ ਦਾੜ੍ਹੀ ਉਮਰ ਵਡੇਰੀ, ਸਿਆਣੇ ਤਾਂ ਹੀ ਟੋਕਦੇ। ਘਰੋਂ ਜ਼ਿਆਦਾ ਬਾਹਰ ਨਿਕਲਣ ਨਹੀਂ ਦਿੰਦੇ, ਇਸੇ ਗੱਲੋਂ ਰੋਕਦੇ। ਘਰੋਂ ਜ਼ਿਆਦਾ ਬਾਹਰ ਨਿਕਲਣ ਨਹੀਂ ਦਿੰਦੇ, ਇਸੇ ਗੱਲੋਂ ਰੋਕਦੇ। ਅੱਜ ਕੱਲ੍ਹ ਕਿੱਕਰਾਂ ਘੱਟ ਦਿਸਦੀਆਂ, ਲੱਗਦੇ ਗਿਣਤੀ ਦੇ ਤੁੱਕੇ। ਅੱਜ ਕੱਲ੍ਹ ਕਿੱਕਰਾਂ ਘੱਟ ਦਿਸਦੀਆਂ, ਲੱਗਦੇ ਗਿਣਤੀ ਦੇ ਤੁੱਕੇ। ਰੂਹ ਦਾ ਹਾਣੀ ਹੁਣ ਕੋਈ ਨਹੀਂ ਮਿਲਦਾ, ਸਭ ਜਿਸਮਾਂ ਦੇ ਭੁੱਖੇ। ਪਤਾ ਤਾਂ ਸਭ ਨੂੰ ਲੱਗ ਜਾਂਦਾ, ਗੱਲ ਬਰਫ਼ ਵਾਂਗਰਾਂ ਖੁਰਦੀ। ਪਤਾ ਤਾਂ ਸਭ ਨੂੰ ਲੱਗ ਜਾਂਦਾ, ਗੱਲ ਬਰਫ਼ ਵਾਂਗਰਾਂ ਖੁਰਦੀ। ਇੱਕ ਸਹੇਲੀ ਦੂਜੀ ਦੇ ਨਾਲ ਜਾਂਦੀ, ਕਚਹਿਰੀ ਸਾਹਮਣੇ ਮੁੜਦੀ। ਇੱਕ ਸਹੇਲੀ ਦੂਜੀ ਦੇ ਨਾਲ ਜਾਂਦੀ, ਕਚਹਿਰੀ ਸਾਹਮਣੇ ਮੁੜਦੀ।
ਤਾਂ ਇਹ ਉਸ ਗੰਦੀ ਸੋਚ ਵਾਲੇ ਇਨਸਾਨ ਦੀ ਕਹਿੰਦੇ ਆਪਾਂ ਵੀ ਜਿਹਦੇ ਨਾਲ ਤੇਰਾ ਰਿਸ਼ਤਾ ਹੋਇਆ ਸਾਲਿਆ, ਤੂੰ ਉਸੇ ਦੀ ਪੱਤ ਰੋਲਤੀ, ਉਸੇ ਨੂੰ ਬਦਨਾਮ ਕਰਤਾ। ਇਹ 'ਚ ਕਿੱਡੀ ਕੁ ਤੇਰੀ ਬਹਾਦਰੀ ਹੈ, ਕਿੱਡੀ ਕੁ ਤੇਰੀ ਮਰਦਾਨਗੀ ਹੈ ਕਿ ਤੂੰ ਸਟਾਰ ਬਣ ਗਿਆ। ਉਹ ਕੁੜੀ ਨੇ ਤਾਂ ਭਰੋਸਾ ਕੀਤਾ, ਗਲਤੀ ਉਹਦੀ ਵੀ ਹੈ। ਸਿਆਣੇ ਬੰਦੇ ਤਾਂ ਹੀ ਜਿਹੜਾ ਰੋਕਦੇ ਹੁੰਦੇ ਹੈ, ਪਰ ਅਸੀਂ ਜਿੰਨਾ ਪੜ੍ਹ ਲਿਖ ਗਏ, ਉਨਾ ਹੀ ਅਸੀਂ ਮੂਰਖ ਹੋ ਗਏ। ਪੜ੍ਹੇ ਲਿਖੇ ਮੂਰਖਾਂ ਦੀ ਅੱਜ ਕੱਲ੍ਹ ਘਾਟ ਨਹੀਂ। ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੂੰ ਤਾਂ ਆਪਾਂ ਅਨਪੜ੍ਹ ਕਹਿ ਦਿੰਦੇ ਆ ਵੀ ਤੁਹਾਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਪੁਰਾਣੇ ਹੋ, ਤੁਸੀਂ ਤਾਂ ਪਹਿਲਾਂ ਵਾਲੇ ਜ਼ਮਾਨੇ ਦੇ ਹੋ। ਉਹਨਾਂ ਨੇ ਤੱਤ ਕੱਢੇ ਹੋਏ ਐ, ਉਹ ਅੱਖ ਪਛਾਣ ਕੇ ਬੰਦਾ ਦੱਸ ਦਿੰਦੇ ਐ। ਤੇ ਆਪਾਂ ਪੜ੍ਹੇ ਲਿਖੇ ਆ, ਮਾਡਰਨ ਐ, ਆਹ ਕੰਮ ਕਰਾ ਕੇ ਬਹਿ ਜਾਂਦੇ ਆ। ਤਾਂ ਹੀ ਕੁੜੀਆਂ ਨੂੰ ਕਿਤੇ ਨਾ ਕਿਤੇ ਪਾਬੰਦੀ ਹੁੰਦੀ ਹੈ, ਹੋਰ ਕੋਈ ਕੁੜੀਆਂ ਦਾ ਵੈਰੀ ਨਹੀਂ। ਤਾਂ ਇਹਨੇ ਭਰੋਸਾ ਕੀਤਾ ਵੀ ਰਿਸ਼ਤਾ ਹੋ ਗਿਆ, ਸੁਪਨੇ ਦਿਖਾਏ, ਜ਼ਿੰਦਗੀ 'ਚ ਐਂ ਕਰਾਂਗੇ, ਜਿਵੇਂ ਉਹ ਇੱਕ ਇੰਟਰਵਿਊ ਦੇ ਵਿੱਚ ਦੱਸ ਰਹੀ ਹੈ। ਪਰ ਇਹ ਹੋਰਨਾਂ ਕੁੜੀਆਂ ਨੂੰ ਵੀ ਸਬਕ ਹੈ। ਇੱਥੇ ਰੂਹ ਰਾਹ ਦਾ ਹਾਣਾ ਕੋਈ ਨਹੀਂ ਹੈਗਾ, ਕੋਈ ਨਹੀਂ ਉਰੇ ਸੱਚੇ ਪਿਆਰ ਵਾਲਾ। 2-3 ਕਿਲੋਮੀਟਰ ਬਾਅਦ ਇੱਕ ਹੋਟਲ ਆ ਜਾਂਦਾ, ਆਧਾਰ ਕਾਰਡ ਦਿਖਾਓ, ਕੁਝ ਮਰਜ਼ੀ ਕਰੀ ਜਾਓ। ਆਹ ਹੁਣ ਰੇਡਾਂ ਪਈਆਂ ਜਾਂਦੀਆਂ ਨੇ, ਹੁਣ ਘਟਿਆ ਕੰਮ। ਤੇ ਵਿੱਚ ਇਹੋ ਜਿਹੀਆਂ ਕੁੜੀਆਂ ਨੇ ਜਿਹੜੀਆਂ ਮਾਂ ਪਿਓ ਦੇ ਅੱਖੀਂ ਘੱਟਾ ਪਾ ਕੇ ਹੋਟਲਾਂ 'ਚ ਵੜਦੀਆਂ ਨੇ, ਕਹਿੰਦੀਆਂ ਸਾਨੂੰ ਤਾਂ ਬਾਜ਼ਾਰ 'ਚ ਕੰਮ ਹੈ, ਅਸੀਂ ਤਾਂ ਆਹ ਸਮਾਨ ਲਿਆਉਣਾ ਹੈ, ਨਾਲ ਸਹੇਲੀ ਨੂੰ ਲੈ ਜਾਂਦੀਆਂ ਨੇ। ਇੰਨਾ ਗੰਦ ਹੈ ਜਿਹੜਾ ਪਿਆ ਹੋਇਆ ਹੈ, ਪਿੰਡਾਂ ਦੇ ਵਿੱਚ ਬੁਰਾ ਹਾਲ ਹੈ। ਕਦੇ ਕਦੇ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਵੀ ਹੈਂ ਯਾਰ ਆਹ ਬਸ ਆਹੀ ਹੈ। ਅਗਲਾ ਚੁੱਪ ਕਰ ਜਾਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ, ਨਾ ਕੋਈ ਯਕੀਨ ਕਰੇ। ਉਲਟਾ ਅਗਲਾ ਗਲ ਪੈਂਦਾ ਵੀ ਤੂੰ ਆ ਗਿਆ ਵੱਡਾ ਸਿਆਣਾ, ਵੱਡਾ ਸਮਝਦਾਰ। ਤਾਂ ਕੋਈ ਇੱਥੇ ਰੂਹ ਦਾ ਹਾਣੀ ਨਹੀਂ, ਤੁਹਾਡੀ ਇੰਗੇਜਮੈਂਟ ਹੋ ਗਈ, ਲਿਮਟਿਡ ਦੇ ਵਿੱਚ ਜੋ ਗੱਲ ਹੁੰਦੀ ਹੈ ਕਰੋ। ਇੱਦਾਂ ਦੇ ਸਟੈਪ ਹੈ ਜਿਹੜੇ ਨਾ ਚੱਕੋ। ਅੱਜ ਕੱਲ੍ਹ ਕੋਈ ਕਿਸੇ ਦਾ ਭਰੋਸਾ ਨਹੀਂ।